ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਦੋ ਤੋਕੜ ਗੱਭਣ ਮੱਝਾਂ ਲੈ ਕੇ ਆਏ ਆ। ਐਡਰੈਸ ਤੇ ਜਾਣਕਾਰੀ ਵੀਰਾਂ ਤੋਂ ਪੁੱਛ ਕੇ ਦੱਸਦੇ ਆ। ਬਾਈ ਸਤਿ ਸ੍ਰੀ ਅਕਾਲ, ਨਾਮ ਐਡਰੈਸ ਕਨਫਰਮ ਕਰਵਾ ਦਿਓ ਵੀਰੇ।
ਸਤਿ ਸ਼੍ਰੀ ਅਕਾਲ ਜੀ। ਨਾਮ ਮੇਰਾ ਸੰਦੀਪ ਹੈ ਜੀ, ਪਿੰਡ ਕਾਨੇਕੇ, ਜ਼ਿਲ੍ਹਾ ਬਰਨਾਲਾ।
ਨਾਮ ਸੰਦੀਪ, ਪਿੰਡ ਕਾਨੇਕੇ, ਜ਼ਿਲ੍ਹਾ ਬਰਨਾਲਾ ਤੇ ਮੋਬਾਈਲ ਨੰਬਰ ਕਿੰਨਾ ਵੀਰੇ?
ਸਤਾਨਵੇਂ ਅੱਠ ਉੱਨੀ ਪਚਾਨਵੇਂ ਦੋ ਸੌ ਪੱਚੀ।
ਸਤਾਨਵੇਂ ਅੱਠ ਇੱਕ ਨੌ ਪਚਾਨਵੇਂ ਦੋ ਦੋ ਪੰਜ।
ਹਾਂਜੀ।
ਜਿਹੜੀ ਆਪਾਂ ਸਕਰੀਨ ਤੇ ਪਹਿਲੇ ਨੰਬਰ ਤੇ ਮੱਝ ਦੇਖੀ ਨੇ, ਕਿੰਨੇ ਟਾਈਮ ਦੀ ਗੱਭਣ ਹੈ ਵੀਰੇ?
ਇਹ ਸਾਢੇ ਤਿੰਨ ਮਹੀਨੇ ਗੱਭਣਾ ਬਈ।
ਸਾਢੇ ਤਿੰਨ ਮਹੀਨੇ ਦੀ ਗੱਭਣ ਹੈ।
ਹਾਂ, ਤੇ ਛੇ ਤੋਂ ਸੱਤ ਕਿਲੋ ਦੁੱਧ
ਦੋਸਤੋ, ਪਿੱਠ ਪੁੜੇ ਦੀ ਬਣਤਰ ਬਹੁਤ ਸ਼ਾਨਦਾਰ ਆ ਝੋਟੀ ਦੀ। ਡੇਅਰੀ ਚੋਂ ਆਈਆਂ, ਵੀਰ ਕੋਲੇ ਹੁਣੀ ਆਈਆਂ ਨੇਗੀਆਂ, ਤਾਂ ਕਰਕੇ ਤੁਹਾਨੂੰ ਆਪ ਨੂੰ ਹੀ ਪਤਾ ਲੱਗੀ ਜਾਂਦਾ ਵੀ ਪਿੰਡੇ ਤੇ ਲਾਲੀ ਜੀ ਹੈ, ਕਿਉਂਕਿ ਅੰਦਰ ਹੀ ਰਹਿੰਦੀਆਂ ਨੇਗੀਆਂ, ਛਾਂ 'ਚ ਮੱਝਾਂ ਰਹਿੰਦੀਆਂ ਨੇ।
ਬਾਕੀ ਲੇਵਾ ਲੂਆ ਬਹੁਤ ਸੋਹਣਾ ਬਈ।
ਜੇ ਕਿਸੇ ਮੇਰੇ ਵੀਰ ਨੇ ਤੋਕੜ ਗੱਭਣ ਵਾਲਾ ਸ਼ੌਕੀਨ ਆ, ਚੰਗੀਆਂ ਤੋਕੜਾਂ ਗੱਭਣਾਂ ਮੱਝਾਂ ਨੇ ਦੋਸਤੋ, ਥਣ ਹਵਾਨੇ ਦੀਆਂ ਸੁੱਚੀਆਂ ਨੇਗੀਆਂ। ਤੇ ਸੰਦੀਪ, ਚਵਾਈ ਚੁਵਈ ਦੀਆਂ ਓਕੇ ਨੇ?
ਜਮਾ ਇੱਕ ਨੰਬਰ ਬਈ।
ਖੋਲ ਕੇ ਗੇੜਾ ਦੁਬਾਰੇ ਤੋਰੇ ਪੱਖੋਂ ਬਾਈ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਸੰਦੀਪ ਨਾਲ ਜ਼ਰੂਰ ਕੰਟੈਕਟ ਕਰ ਲਓ। ਦੋਸਤੋ, ਵੱਡੇ ਢਾਂਚੇ ਨੇ, ਸਟਰਕਚਰ ਪੱਖੋਂ ਆਪਾਂ ਕਹਿ ਸਕਦੇ ਹਾਂਗੇ, ਤੇ ਥਣ ਦੇਖ ਸਕਦੇ ਹੋ, ਪੀੜ ਦੇ ਪਾ ਵਾਲਾ ਸਿਸਟਮ ਹੈ। ਚਵਾਈ ਸਵੇਰ ਦੀ ਰੋਕੀ ਹੋਈ ਹੈਗੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਸੰਦੀਪ ਨਾਲ ਦੋਸਤੋ ਜ਼ਰੂਰ ਕੰਟੈਕਟ ਕਰ ਲਿਓ। ਤੋਰੇ ਤਾਰੇ ਦੀ ਹੈਗੀ ਐਨ ਬਿਲਕੁਲ ਸਾਫ਼। ਸਾਢੇ ਤਿੰਨ ਮਹੀਨੇ ਦੀ ਗੱਭਣ ਹੈ ਹਨਾ ਸੰਦੀਪ?
ਹਾਂਜੀ।
ਤੇ ਦੁੱਧ ਕਿੰਨਾ ਗਾ?
ਦੁੱਧ ਛੇ ਤੋਂ ਸੱਤ ਕਿਲੋ ਬਈ।
ਦੁੱਧ ਦੋਸਤੋ ਛੇ ਤੋਂ ਸੱਤ ਕਿਲੋ ਹੈ। ਕੱਦ ਕਿਵੇਂ ਆਪ ਆਪਾਂ ਕਹਿੰਦੇ ਨਾ ਵੀ ਆਮ ਮਈਆਂ ਦੇ ਕੱਦ ਹੁੰਦੇ ਨੇਗੇ, ਛੋਟੀ ਹੈ ਨਹੀਂ ਦੋਸਤੋ, ਫੁੱਲ ਸਾਈਜ਼ 'ਚ ਕੱਦ ਨੇਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਸੰਦੀਪ ਨਾਲ ਕੰਟੈਕਟ ਬਣਾ ਲਿਓ। ਚਵਾਈ ਦੀ ਓਕੇ ਸੰਦੀਪ?
ਜਮਾ ਇੱਕ ਨੰਬਰ ਹੀ ਚਵਾਈ ਬਈ।
ਦੋਸਤੋ, ਚਵਾਈ ਦੀਆਂ ਹੈਗੀਆਂ ਓਕੇ। ਮਿਲਦੀਆਂ ਕਿਵੇਂ ਨੇ ਵੀਰੇ?
ਉੱਥੇ ਵੀ ਪਹਾੜੇ ਤੇ ਮਿਲਦੇ ਸੀ, ਆਪਣੇ ਹਲੇ ਉੱਪਰ ਹੈਗਾ।
ਦੋਸਤੋ, ਵੀਰ ਕਹਿੰਦਾ ਵੀ ਡੇਅਰੀ 'ਚ ਤਾਂ ਮਿਲਦੀਆਂ ਦੀ ਚਾਟ ਤੇ ਇੱਥੇ ਇੱਕ ਤੁਹਾਨੂੰ ਆਪ ਨੂੰ ਪਤਾ ਵੀ ਤੋਕੜ ਪਸ਼ੂ ਇੱਕ ਅੱਧਾ ਦਿਨ ਟੀਕਾ ਲਵਾਉਂਦਾ ਹੁੰਦਾਗਾ। ਜੇ ਕਿਸੇ ਮੇਰੇ ਸੇਵਾ ਵਾਲੇ ਵੀਰ ਕੋਲੇ ਬਾਗੀਆਂ ਤਾਂ ਮੰਨ ਲਓ ਵੀ ਚਾਟ ਤੇ ਹੀ ਲੱਗ ਜਾਣਗੀਆਂ ਮਿਲਣ। ਤੇ ਜਿਹੜੀ ਦੂਜੇ ਨੰਬਰ ਤੇ ਬੂਰੀ ਦੇਖੀ ਜਾਂਦੇ ਆ ਵੀਰੇ,
ਹਾਂਜੀ, ਇਹ ਵੀ ਤਾਂ ਸਾਢੇ ਤਿੰਨ ਮਹੀਨੇ ਗੱਭਣਾ ਬਈ।
ਇਹ ਵੀ ਸਾਢੇ ਤਿੰਨ ਮਹੀਨਿਆਂ ਦੀ ਗੱਭਣ ਹੈ, ਤੀਜਾ ਸੂਆ ਸੂ, ਦੂਜੇ ਸੂਏ ਸੂਈ ਹੋਈ ਹੈ।
ਤੀਜਾ ਸੂਆ ਤੀਜਾ ਸੂਆ ਸੂ ਗਿਆ ਹੋਣਾ। ਹਾਂਜੀ।
ਤੇ ਇਹਦੇ ਥੱਲੇ ਦੁੱਧ
ਇਹਦੇ ਥੱਲੇ ਵੀ ਛੇ ਤੋਂ ਸੱਤ ਕਿਲੋ ਹੀ ਆ।
ਦੋਸਤੋ ਫੁੱਲ ਵੱਡਾ ਕੱਦ ਕਰ, ਜਿਵੇਂ ਕਹਿੰਦੇ ਮੁੰਬਈ ਵਾਲੀਆਂ ਮੱਝਾਂ ਦੇ ਕੱਦ ਹੁੰਦੇ ਨੇ, ਐਡਾ ਕੱਦ ਹੈਗਾ। ਤੇ ਚੋਣ ਦੀ ਸੰਦੀਪ ਇਹ ਵੀ ਸਾਫ਼ ਹੈ?
ਇਹ ਵੀ ਜਮਾ ਇੱਕ ਨੰਬਰ ਹੀ।
ਦੋਸਤੋ, ਚੋਣ ਦੀ ਇਹ ਵੀ ਸਾਫ਼ ਹੈ। ਹੁਣੀ ਤਾਰੀਆਂ ਨੇ ਮੱਝਾਂ ਉੱਪਰਾਂ ਕਰੀ ਜਾਂਦੀਆਂ ਨੇਗੀਆਂ। ਲਾਹੁਣ ਸਾਰ ਵੀਰ ਨੇ ਵੀਡੀਓ ਬਣਵਾਤੀ। ਇੱਕ ਗੱਲ ਤੁਹਾਨੂੰ ਆਪਾਂ ਹੋਰ ਦੱਸਣਾ, ਜੇ ਕਿਸੇ ਮੇਰੇ ਵੀਰ ਨੇ ਮੱਝਾਂ ਲੈਣੀਆਂ ਨੇ, ਵੀਰ ਦੇ ਘਰੇ ਚੰਗੀ ਤਰ੍ਹਾਂ ਤਸੱਲੀ ਨਾਲ ਚੈੱਕ ਪਾਸ ਕਰਵਾ ਕੇ ਡਾਕਟਰ ਆਪਣਾ ਨਾਲ ਲਿਆ ਸਕਦੇ ਹੋਗੇ। ਤੇ ਸੰਦੀਪ, ਦੁੱਧ ਇਹਦੇ ਥੱਲੇ ਵੀ ਸੱਤ ਕਿਲੋ ਹੈ ਨਾ?
ਹਾਂਜੀ।
ਦੋਸਤੋ, ਫੁੱਲ ਵੱਡਾ ਕੱਦ ਕਾਠ, ਪਿੱਠ ਪੁੜੇ ਦੀ ਬਣਤਰ ਤੁਹਾਨੂੰ ਆਪਾਂ ਦਿਖਾ ਦਿੰਦੇ ਆ। ਪੂਰੀ ਵੱਡੀ ਝੋਟੀ ਆ ਦੋਸਤੋ ਪੂਰੀ। ਤੇ ਇਹਦਾ ਰੇਟ ਕੀ ਹੋਊਗਾ ਵੀਰੇ?
ਇਹਦਾ ਰੇਟ ਵੀ ਪਚਾਨਵੇਂ ਹਜ਼ਾਰ ਆ।
ਪਚਾਨਵੇਂ ਹਜ਼ਾਰ।
ਹਾਂਜੀ।
ਐਦਾਂ ਦੀ ਜੇ ਆਪਾਂ ਕੱਲੀ ਤੋਕੜ ਵੀ ਲੈਣਾ ਤਾਂ ਆਪਾਂ ਨੂੰ ਅੱਸੀ ਪਚਾਸੀ ਹਜ਼ਾਰ ਰੁਪਏ ਲਾਉਣਾ ਪਊਗਾ।
ਹਾਂ ਹਾਂ ਬਈ, ਮੌਜ ਨਾਲ।
ਤੇ ਸਾਢੇ ਤਿੰਨ ਮਹੀਨਿਆਂ ਦੀ ਗੱਭਣ ਹੈਗੀ, ਸੱਤ ਕਿਲੋ ਦੁੱਧ ਹੈ, ਛੇ ਮੰਨ ਕੇ ਆ ਜੇ ਕੋਈ ਵੀਰ ਆਉਂਦਾ।
ਤੇ ਛੇ। ਹਾਂਜੀ। ਹਾਂ ਹਾਂ ਬਈ, ਦੁੱਧ ਵਧੀਆ ਸੀ ਆਪ ਦੁੱਧ ਵਧੀਆ।
ਚਵਾਈ ਚਬੂਈ ਦੀ ਓਕੇ ਨੇ।
ਨਹੀਂ ਗਿਆ ਹਲੇ।
ਦੋਸਤੋ, ਦੁੱਧ ਵੀਰ ਕਹਿੰਦਾ ਵਧਣਗੀਆਂ, ਚਵਾਈ ਚਬੂਈ ਦੀਆਂ ਹੈਗੀਆਂ ਨੇ ਓਕੇ। ਤੁਹਾਨੂੰ ਆਪ ਨੂੰ ਹੀ ਪਤਾ ਵੀ ਡੈਰੀਆਂ 'ਚ ਮਾਲ ਇੰਨਾ ਸਾਂਭਦਾ ਨਹੀਂ ਹੁੰਦਾ। ਜਦੋਂ ਆਪਣੇ ਘਰਾਂ 'ਚ ਰੱਜਵੇਂ ਪੱਠੇ ਪੈਣ ਲੱਗੇ ਨੇ, ਦੁੱਧ ਕਿਲੋ ਸਵਾ ਕਿਲੋ ਮੱਝ ਵਧ ਹੀ ਜਾਂਦੀ ਆ। ਤੋਰੇ ਤਾਰੇ ਦੀ ਮੱਝ ਇਹ ਵੀ ਬਹੁਤ ਸਾਫ਼ ਆ, ਫੁੱਲ ਵੱਡਾ ਕੱਦ ਕਾਠ। ਬਾਕੀ ਜਾਤ ਬਰੀਡ ਵਾਲੀਆਂ ਦੋਸਤੋ ਮੱਝਾਂ ਨੇਗੀਆਂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀਆਂ ਨੇ ਤਾਂ ਵੀਰ ਸੰਦੀਪ ਨਾਲ ਜ਼ਰੂਰ ਕੰਟੈਕਟ ਬਣਾ ਲਿਓ। ਪਿੰਡ ਹੈਗਾ ਵੀਰ ਦਾ ਕਾਨੇਕੇ ਤੇ ਜ਼ਿਲ੍ਹਾ ਹੈਗਾ ਬਰਨਾਲਾ। ਮੋਬਾਈਲ ਨੰਬਰ ਸਤਾਨਵੇਂ ਅੱਠ ਸੌ ਉੱਨੀ ਪਚਾਨਵੇਂ ਦੋ ਸੌ ਪੱਚੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।